ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। ਇਸ ਦੇ ਵਿਸਰਾਮ ਵੀ ਬੜੇ ਮਹਿੰਗੇ ਨੇ ਤੇ ਇਸ ਦਾ ਜਿਹੜਾ ਉਚਾਰਨ ਵੀ ਮਹਿੰਗਾ ਹੈ। ਇਹ ਅੱਠ ਸੌ ਚੁਹੱਤਰ ਅੰਗ ਤੇ ਆਉਂਦਾ ਹੈ ਬਿਲਾਵਲ ਰਾਗ ਦੇ ਵਿੱਚ। ਬਿਲਾਵਲ ਗੋਂਡ, ਬਿੰਦੀ ਲੱਗੀ, ਧਿਆਨ ਰੱਖਣਾ, ਗੋਂਡ ਕਹਿਣਾ, ਗੌਂਡ ਨਹੀਂ ਕਹਿ ਦੇਣਾ, ਗੋਂਡ ਹੋੜੇ ਦੇ ਨਾਲ ਉਚਾਰਨ ਕਰਨਾ ਹੈ। ਬਿਲਾਵਲ ਗੋਂਡ ਆਜ ਨਾਮੇ ਬੀਠਲ ਦੇਖਿਆ, ਦੇਖਿਆ ਤੇ ਵਿਸਰਾਮ ਲਾਉਣਾ ਹੈ। ਮੂਰਖ ਕੋ ਸਮਝਾਊ ਰੇ, ਸਮਝਾਊ ਰੇ, ਰੇ ਜਿਹੜਾ ਹੈ ਸੰਬੰਧਕ ਲਾ ਕੇ ਵੱਖਰਾ ਕਰਕੇ ਉਚਾਰਨ ਕਰਨਾ ਹੈ। ਰਹਾਉ। ਕਹਿੰਦੇ ਹੇ ਪਾਂਡੇ, ਮੈਂ ਤਾਂ ਇਸੇ ਜਨਮ ਦੇ ਵਿੱਚ ਪਰਮਾਤਮਾ ਦਾ ਦਰਸ਼ਨ ਕਰ ਲਿਆ ਹੈ, ਪਰ ਤੂੰ ਮੂਰਖ ਹੀ ਰਿਹੋ, ਤੈਨੂੰ ਦਰਸ਼ਨ ਨਹੀਂ ਹੋਇਆ। ਆ ਮੈਂ ਤੈਨੂੰ ਉਸ ਮੂਰਖ ਨੂੰ ਸਮਝਾਵਾਂ ਕਿ ਤੈਨੂੰ ਦਰਸ਼ਨ ਕਿਉਂ ਨਹੀਂ ਹੁੰਦਾ। ਪਾਂਡੇ ਤੁਮਰੀ ਗਾਇਤਰੀ, ਗਾਇਤਰੀ ਨਹੀਂ ਕਹਿ ਦੇਣਾ, ਗਾਇਤਰੀ ਗੱਗੇ ਕੰਨਾ ਲੱਗਾ ਹੈ। ਗਾਇਤਰੀ ਲੋਧੇ ਕਾ ਖੇਤ ਖਾਤੀ ਥੀ, ਖਾਤੀ ਥੀ ਥੀ ਸੰਗਤ ਜੀ ਪਾਠ ਵੱਖਰਾ ਹੈ, ਖਾਤੀ ਥੀ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਗਾਇਤਰੀ ਦੀ ਲਾਉਣਾ ਹੈ। ਹੇ ਪਾਂਡੇ, ਪਹਿਲਾਂ ਤਾਂ ਜਿਸ ਗਾਇਤਰੀ ਦਾ ਤੂੰ ਪਾਠ ਕਰਦਾ ਹੈ ਉਸ ਉੱਤੇ ਤੇਰੀ ਸ਼ਰਧਾ ਨਹੀਂ ਬਣ ਸਕਦੀ, ਕਿਉਂਕਿ ਤੇਰੀ ਗਾਇਤਰੀ ਉਹ ਹੈ ਜਿਸ ਬਾਰੇ ਤੂੰ ਆਪ ਹੀ ਆਖਦਾ ਹੈ ਕਿ ਇੱਕ ਵਾਰੀ ਸਰਾਪ ਦੇ ਕਾਰਨ ਦੋ ਗਊ ਦੀ ਜੂਨ ਵਿੱਚ ਆ ਕੇ ਇਹ ਲੋਧੇ ਜੱਟ ਦੀ ਪੈਲੀ ਖਾਣ ਜਾ ਪਈ ਸੀ। ਲੈ ਕਰ ਠੇਗਾ ਟਗਰੀ ਤੋਰੀ ਲਾਂਗਤ ਲਾਂਗਤ ਜਾਤੀ ਥੀ, ਥੱਥੇ ਨੂੰ ਸਿਹਾਰੀ ਇਹ ਵੱਖਰੀ ਹੈ ਸੰਗਤ ਜੀ, ਜਾਤੀ ਥੀ। ਹੁਣ ਇਸ ਪੰਕਤੀ ਦਾ ਜਿਹੜਾ ਵਿਸਰਾਮ ਹੈ ਤੋਰੀ ਤੇ ਵਿਸਰਾਮ ਲਾਉਣਾ ਹੈ। ਉਸ ਨੇ ਸੋਟਾ ਲੈ ਕੇ ਲੱਤ ਤੋੜ ਦਿੱਤੀ ਤਾਂ ਵਿਚਾਰੀ ਲੰਗਾ ਲੰਗਾ ਕੇ ਤੁਰਨ ਲੱਗੀ। ਪਾਂਡੇ ਤੁਮਰਾ ਮਹਾਦੇਵ, ਇੱਥੇ ਵਿਸਰਾਮ ਹੈ। ਧੌਲੇ ਬਲਦ ਚੜਿਆ ਆਵਦ ਦੇਖਿਆ ਥਾ। ਹੇ ਪਾਂਡੇ, ਫਿਰ ਤੂੰ ਜਿਸ ਸ਼ਿਵਜੀ ਦੀ ਆਰਾਧਨਾ ਕਰਦਾ ਹੈ ਉਸ ਨੂੰ ਬੜਾ ਕ੍ਰੋਧੀ ਸਮਝਦਾ ਹੈ ਤੇ ਆਖਦਾ ਹੈ ਕਿ ਗੁੱਸੇ ਵਿੱਚ ਆ ਕੇ ਉਹ ਸਰਾਪ ਦੇ ਦਿੰਦਾ ਹੈ, ਭਸਮ ਕਰ ਦਿੰਦਾ ਹੈ। ਐਸੇ ਸ਼ਿਵ ਸ਼ਿਵਜੀ ਨੂੰ ਤੂੰ ਪਿਆਰ ਕਿਵੇਂ ਕਰ ਸਕਦਾ ਹੈ? ਮੋਦੀ ਕੇ ਕਰ ਖਾਣਾ ਪਾਕਾ, ਪਾਕਾ ਸੰਗਤ ਜੀ ਜਿਹੜਾ ਪਾਠ ਹੈ ਇਹ ਕੱਸ ਕੇ ਬੋਲਣਾ ਹੈ, ਪਾਕਾ ਨਹੀਂ, ਪੋਲਾ ਨਹੀਂ ਪੜ੍ਹਨਾ, ਪਾਕਾ, ਤੇ ਇੱਥੇ ਵਿਸਰਾਮ ਲਾਉਣਾ ਹੈ। ਮੋਦੀ ਕੇ ਕਰ ਖਾਣਾ ਪਾਕਾ ਵਾ ਕਾ, ਵਾਕਾ ਨਹੀਂ ਕਹਿ ਦੇਣਾ, ਵਾ ਕਾ ਵੱਖਰਾ ਵੱਖਰਾ ਪਾਠ ਹੈ। ਲੜਕਾ ਮਾਰਿਆ ਥਾ। ਤੇਰਾ ਸ਼ਿਵ ਤਾਂ ਉਹ ਹੈ ਜਿਸ ਬਾਰੇ ਤੂੰ ਆਖਦਾ ਹੈ ਕਿਸੇ ਭੰਡਾਰੀ ਦੇ ਘਰ ਉਸ ਵਾਸਤੇ ਭੋਜਨ ਤਿਆਰ ਹੋਇਆ, ਸ਼ਿਵਜੀ ਨੂੰ ਚਿੱਟੇ ਬਲਦ ਉੱਤੇ ਚੜ੍ਹਿਆ ਜਾਂਦਾ ਵੇਖਿਆ। ਭਾਵ ਤੂੰ ਦੱਸਦਾ ਹੈ ਕਿ ਸ਼ਿਵਜੀ ਚਿੱਟੇ ਬਲਦ ਦੀ ਸਵਾਰੀ ਕਰਦੇ ਹਨ, ਪਰ ਸ਼ਾਇਦ ਉਹ ਭੋਜਨ ਪਸੰਦ ਨਾ ਆਇਆ। ਸ਼ਿਵਜੀ ਨੇ ਸ਼ਰਾਪ ਦੇ ਕੇ ਉਸ ਦਾ ਮੁੰਡਾ ਕਹਿੰਦੇ ਮਾਰ ਦਿੱਤਾ, ਲੜਕਾ ਮਾਰ ਦਿੱਤਾ। ਪਾਂਡੇ ਤੁਮਰਾ ਰਾਮਚੰਦ ਸੋ ਭੀ ਆਵ ਦੇਖਿਆ ਥਾ।
ਰਾਮਚੰਦ ਤੇ ਸੰਗਤ ਜੀ ਵਿਸਰਾਮ ਲਾਉਣਾ ਹੈ। ਹੇ ਪਾਂਡੇ, ਤੇਰੇ ਸ੍ਰੀ ਰਾਮਚੰਦਰ ਜੀ ਵੀ ਆਉਂਦੇ ਵੇਖੇ ਹਨ। ਭਾਵ ਜਿਸ ਸ੍ਰੀ ਰਾਮਚੰਦਰ ਜੀ ਦੀ ਤੂੰ ਉਪਾਸ਼ਨਾ ਕਰਦਾ ਹੈ, ਉਹਨਾਂ ਦੀ ਬਾਬਤ ਵੀ ਤੈਥੋਂ ਇਹੀ ਕੁਝ ਅਸਾਂ ਸੁਣਿਆ ਹੈ ਕਿ ਰਾਵਣ ਸੇਤੀ ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਸੋ ਸੰਗਤ ਜੀ ਹੋਈ ਤੇ ਵਿਸਰਾਮ ਲਾਉਣਾ। ਸਰਬਰ ਪਾਠ ਪੱਠਾ ਇਕੱਠਾ ਹੈ, ਸਰਬਰ ਹੋਈ ਘਰ ਕੀ ਜੋਏ ਗਵਾਈ ਥੀ। ਰਾਵਣ ਦੇ ਨਾਲ ਉਹਨਾਂ ਦੀ ਲੜਾਈ ਹੋ ਪਈ ਕਿਉਂਕਿ ਉਹ ਵਹੁਟੀ ਸੀਤਾ ਜੀ ਕਹਿੰਦੇ ਗਵਾ ਬੈਠੇ ਸਨ। ਹਿੰਦੂ ਅੰਨਾ ਤੁਰਕੂ ਕਾਣਾ, ਹਿੰਦੂ ਅੰਨਾ, ਅੰਨਾ ਤੇ ਵਿਸਰਾਮ, ਅੰਨਾ ਪਾਠ ਸੰਗਤ ਜੀ ਭਾਰਾ ਹੈ, ਹਲੰਤ ਲੱਗੀ ਏ। ਹਿੰਦੂ ਅੰਨਾ ਤੁਰਕੂ ਕਾਣਾ, ਕਹਿੰਦੇ ਸੋ ਹਿੰਦੂ ਦੋਵੇਂ ਅੱਖਾਂ ਗਵਾ ਬੈਠਾ ਹੈ, ਪਰ ਮੁਸਲਮਾਨ ਦੀ ਇੱਕ ਅੱਖ ਹੀ ਖਰਾਬ ਹੋ ਗਈ ਹੈ। ਦੋਹਾਂ ਤੇ ਗਿਆਨੀ ਸਿਆਣਾ, ਦੋਹਾਂ ਬਿੰਦੀ ਦੇ ਨਾਲ ਦੋਹਾਂ ਤੇ ਗਿਆਨੀ ਸਿਆਣਾ, ਇਹਨਾਂ ਦੋਹਾਂ ਨਾਲੋਂ ਸਿਆਣਾ ਉਹ ਬੰਦਾ ਹੈ ਜਿਸ ਨੂੰ ਪ੍ਰਭੂ ਦੀ ਹਸਤੀ ਦਾ ਸਹੀ ਗਿਆਨ ਹੋ ਗਿਆ ਹੈ। ਹਿੰਦੂ ਪੂਜੈ ਦੇਹੁਰਾ, ਮੁਸਲਮਾਨ ਮਸੀਤ। ਸੰਗਤ ਜੀ ਦੇਹੁਰਾ ਤੇ ਵਿਸਰਾਮ ਲਾਉਣਾ ਹੈ। ਹਿੰਦੂ ਨੇ ਇੱਕ ਅੱਖ ਤਾਂ ਤਦੋਂ ਗਵਾਈ ਜਦੋਂ ਆਪਣੇ ਇਸ਼ਟ ਬਾਰੇ ਸ਼ਰਧਾਹੀਣ ਕਹਾਣੀਆਂ ਘੜਨ ਲੱਗ ਪਿਆ, ਤੇ ਦੂਜੀ ਗਵਾਈ ਜਦੋਂ ਉਹ ਪ੍ਰਮਾਤਮਾ ਨੂੰ ਨਿਰਾ ਮੰਦਰ ਵਿੱਚ ਬੈਠਾ ਸਮਝ ਕੇ ਮੰਦਰ ਨੂੰ ਪੂਜਣ ਲੱਗ ਪਿਆ। ਮੁਸਲਮਾਨ ਦੀ ਹਜ਼ਰਤ ਮੁਹੰਮਦ ਸਾਹਿਬ ਵਿੱਚ ਪੂਰੀ ਸ਼ਰਧਾ ਹੋਣ ਕਰਕੇ ਇੱਕ ਅੱਖ ਤਾਂ ਸਾਬਤ ਹੈ, ਪਰ ਦੂਜੀ ਗਵਾ ਬੈਠਾ, ਕਿਉਂਕਿ ਰੱਬ ਨੂੰ ਨਿਰਾ ਮਸੀਤ ਵਿੱਚ ਜਾਣ ਕੇ ਮਸੀਤ ਨੂੰ ਹੀ ਰੱਬ ਦਾ ਘਰ ਸਮਝ ਲਿਆ। ਸੋ ਸੰਗਤ ਜੀ, ਨਾਮੇ ਸੋਈ ਸੇਵਿਆ ਜਿਹ ਦੇਹੁਰਾ ਨਾ ਮਸੀਤ। ਮੈਂ ਨਾਮਦੇਵ ਉਸ ਪ੍ਰਮਾਤਮਾ ਦਾ ਸਿਮਰਨ ਕਰਦਾ ਹਾਂ ਜਿਸ ਦਾ ਨਾ ਕੋਈ ਖਾਸ ਮੰਦਰ ਹੈ ਤੇ ਨਾ ਕੋਈ ਮਸੀਤ ਹੈ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕਰ ਲਿਆ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।